ਤੂੰ ਸਵੇਰੇ ਸਵੇਰੇ ਹੀ ਹਾਂ ਘਰ ਸਾਫ਼ ਕਰਨ ਲੱਗ ਪਿਆ।
ਹਾਂ ਜੀ, ਹੋਰ ਜੀ, ਬਾਬਾ ਜੀ ਆਉਣੇ ਆ ਨਗਰ ਕੀਰਤਨ ਕਰਨੀ।
ਤਾਂ ਆਪਣੇ ਘਰੇ
ਹਾਂ, ਸਫਾਈ ਕਰਨੀ ਆ ਨਾ।
ਕੱਲ ਕਰਨੀ ਚਾਹੀਦੀ ਸੀ।
ਥਾਂ ਨੀ ਨਾ ਸੁੱਕਣਾ ਬਾਅਦ ਵਿੱਚ।
ਹੁਣ ਜਿੱਦਣ ਨਗਰ ਕੀਰਤਨ ਆਊਗਾ ਉਦੋਂ ਹੀ ਕਰਨੀ ਚਾਹੀਦੀ ਹੁਣ ਤਾਂ ਸਫਾਈ।
ਆਹੋ, ਤੇ ਬਾਬੇ ਬਾਅਦ 'ਚ ਪੈਰਾਂ 'ਚ ਗਿੱਲਾ ਪਾਣੀ ਲੈ ਕੇ ਤੁਰੇ ਫਿਰਨ। ਬਾਬੇ ਨੂੰ ਫਿਰ ਕਹਿਣਾ ਸੀ, ਬਾਬੇ ਖਲੋ ਜਾਓ, ਘਰ ਸਾਫ਼ ਕਰ ਲਈਏ।
ਅਸੀਂ ਵੀ ਕਰ ਲੈਂਦੇ ਆ।
ਸਹੀ ਗੱਲ ਆ। ਤੇ
ਇੱਥੇ ਵੀ ਕੱਢ ਲੈਣੇ ਸਾਰਾ ਹਨਾ, ਫਿਰ ਏਦਾਂ ਹੀ ਚੱਲ ਜਾਣਾ।
ਆਹੋ, ਇੱਧਰ ਲਿਆ ਕਲਰ ਬੜਾ ਲੱਗਾ ਪਤਾ ਨਾ।
ਕਲਰ ਬੜਾ ਲੱਗਾ।
ਮੰਜੇ ਨੂੰ ਤਾਂ ਸਾਫ਼ ਕਰ, ਮੰਜੇ ਨੂੰ ਤਾਂ ਪਾਸੇ ਕਰ ਦੋ ਜਾਂ ਮੰਜੇ ਨੂੰ ਵੀ ਨਵਾਉਣਾ?
ਮੰਜਾ ਗਿੱਲਾ ਹੋ ਜਾਣਾ ਪੁੱਤ।
ਮੰਜੇ ਗਿੱਲੇ ਹੋਣੇ ਵਾ, ਸੁੱਕਣੇ ਨਹੀਂ ਹੈਗੇ।
ਸੁੱਕਣੇ ਨੀ ਕੱਪੜੇ ਤੁਹਾਡੇ ਸੁੱਕਣੇ ਹੁੰਦੇ ਤੇ ਮੰਜੇ ਸੁੱਕ ਜਾਣਗੇ।
ਮੰਜੇ ਸੁੱਕ ਜਾਣਗੇ।
ਆਹ ਬਟਨ ਕਿਹਦੀ ਕੋਟੀ ਦਾ?
ਕਿਹੜਾ?
ਆਹ ਤੇਰੇ ਪੈਰਾਂ 'ਚ ਲੱਗਦਾ।
ਭਾਜੀ ਆ।
ਟੁੱਟ ਗਿਆ।
ਮੰਮਾ, ਮੇਰੀਆਂ ਤਾਂ ਸਾਰੀਆਂ ਜਰਾਬਾਂ ਹੀ ਗਿੱਲੀਆਂ ਹੋ ਗਈਆਂ।
ਤੂੰ ਪਾਣੀ ਪਾਸੇ ਹੋਇਆ ਨਾ, ਮੰਜੇ ਚੜ ਜਾ। ਸਾਰੇ
ਮੰਜੇ ਤੇ ਚੜ੍ਹ ਜਾ।
ਮੈਂ ਮਾੜਾ ਜਿਹਾ।
ਏ ਹੋਰ ਨਹੀਂ ਹੋਣੀ, ਮੰਜਾ ਨਾ ਗਰਮ। ਆਹ 10 ਲੱਗੇ ਹੋਏ।
ਹਾਏ ਹਾਏ, ਕਿੰਨਾ ਪਾਣੀ! ਠੰਡ ਨਹੀਂ ਲੱਗਣ ਦੀ?
ਲੋ।
ਪਹਿਲਾਂ ਲੱਗਦੀ ਹਾਏ ਠੰਡ ਚ ਹੋਣਾ ਵਾ, ਹੁਣ ਨਹੀਂ।
ਮੈਂ ਵੀ ਕਰਾਂ ਆਣ ਕੇ?
ਨਹੀਂ, ਮਿਹਰਬਾਨੀ।
ਮਿਹਰਬਾਨੀ ਕਿਉਂ?
ਜਦੋਂ ਤੁਹਾਡਾ ਟਾਈਮ ਆਇਆ ਉਦੋਂ ਤੁਸੀਂ ਕਰਨਾ ਨਹੀਂ ਆ।
ਹਾਏ ਮੇਰਾ ਪੈਰ! ਜਰਾਬਾਂ ਲਾ ਨਾ।
ਨੋ, ਨਹੀਂ।
ਕਰਨੀ ਇੱਥੇ ਤੂੰ ਡਰਾਇੰਗ ਉਹਦਾ ਕਰ।
ਸਮਾਨ ਚੁੱਕ ਖੜਨਾ ਕਿੱਦਾਂ ਵਾ?
ਮੰਮਾ, ਪਰਸੋਂ ਪਾਲਕੀ ਆ, ਉਹ ਕੀ ਹੁੰਦਾ?
ਨਗਰ ਕੀਰਤਨ ਪੁੱਤ, ਜਿਹੜਾ ਆਪਾਂ ਦੂਰੋਂ ਦੂਰੋਂ ਵੇਖਦੇ ਨੇ, ਸਾਡੇ ਤੇ ਪਤਾ ਨਹੀਂ ਨਾ ਲੱਗਦਾ, ਵੇਖਿਆ ਤੇ ਰਹੀਦਾ।
ਇਧਰ ਦੀ ਆਵਾਜ਼ ਹੀ ਬਸ।
ਤੇ ਮੈਂ ਅੱਗੇ ਕਹਿੰਦੀ ਨਾ, ਸਾਡੇ ਨਾਨੀ ਮੇਰੇ ਜਿਹੜਾ ਮੇਰਾ ਪਿੰਡ ਆ, ਨਾਨੀ ਹਾਊਸ, ਮੌਜਾਂ ਹਾਰ ਦਿਨ ਦਿਹਾੜ ਦਾ ਪਤਾ ਲੱਗ ਜਾਂਦਾ। ਆਪਣੇ ਦਿਨ ਦਿਹਾੜ ਦਾ ਪਤਾ ਨਹੀਂ ਲੱਗਦਾ।
ਹਾਂ, ਤੁਹਾਡੇ ਨਾਨੀ ਪਿੰਡ ਵੀ ਮੌਜਾਂ ਸੀ, ਮੇਰੇ ਨਾਨੀ ਪਿੰਡ ਵੀ।
ਮੇਰੇ ਨਾਨੀ ਪਿੰਡ ਨਹੀਂ, ਇਹ ਮੇਰਾ ਪਿੰਡ ਆ ਤੇ ਨਾਨੀ ਪਿੰਡ ਤੇਰਾ ਵਾ।
ਅੱਛਾ। ਚਲੋ ਤੁਹਾਨੂੰ ਹਸਪੀਟਲ ਖੜੀਏ ਜੇ ਲੱਕ ਟੁੱਟ ਗਿਆ। ਤੇ ਤੂੰ ਆਪ ਵੀ ਕਿਹਾ ਲੱਕ ਟੁੱਟ ਗਿਆ।
ਦੇਣਾ ਜਿੱਦਾਂ ਦਾ ਸੀਮੈਂਟ ਉਦਾਂ ਦਾ ਰਹਿਣਾ।
ਹਾਂ। ਬਹੁਤ ਵੈਰੀ ਗੁੱਡ।
ਖਾ ਕੇ ਡੰਡ ਲਾਤੀ ਤੌਲੀਏ ਦੀ।
ਮਸਾਲਾ ਮੂੰਹ ਚ ਆ ਗਿਆ।
ਖਾ ਕੇ ਦੇਖੋ ਕਿੱਦਾਂ।
ਜਦ ਖਾ ਕੇ ਵੇਖੋ ਤੁਸੀਂ, ਦੱਸੋ ਖਾ ਕੇ। ਜਦੋਂ ਹੀ ਲੱਭਣੇ ਤੁਸੀਂ ਚ ਖਾਓ, ਸਗੋਂ ਮਜ਼ਾ ਆਉਂਦਾ। ਇਹ ਦੱਸੋ ਸਵਾਦ ਹੈ? ਜੈਜ ਨੂੰ ਵੀ ਬੜੇ ਸਵਾਦ ਲੱਗੇ, ਜੈਜ ਵੀ ਪਚਾਕੇ ਲਾਉਣ ਦਿਆ ਪੂਰਾ। ਸਮਰ ਨੇ ਗਰਮ ਗਰਮ ਮੂੰਹ ਚ ਪਾ ਕੇ ਸਾੜ ਲਿਆ ਮੂੰਹ।
ਮੇਰਾ ਵੀ ਮਾੜਾ ਜਿਹਾ ਸੜਿਆ ਸੀ।
Good evening. ਆਏ ਓਏ, ਅੱਛਾ ਡਿਮਾਂਡ ਬਿਲ ਨੇ ਦੋ ਨੂਨੀਆਂ ਕੀਤੀਆਂ। Good evening, good evening. ਹਾਏ ਹਾਏ, ਗੁੱਡ ਈਵਨਿੰਗ, ਗੁੱਡ ਈਵਨਿੰਗ। ਤੈਨੂੰ ਥੋੜਾ ਮੈਂ ਪੁੱਛੀ ਹੋਈ ਸੀ, ਮੈਂ ਕਿਹਾ ਉੱਠ ਪਿਆ ਵਾਂ।
ਦੇ ਦੇ ਮੈਨੂੰ।
ਤੁਸੀਂ ਵੀ ਮਾਮਾ ਕਰਨੇ ਕੋਈ, ਤੁਸੀਂ ਵੀ ਸੇਵਾ ਚ ਹਿੱਸਾ ਪਾਉਣਾ ਵਾ। ਤੁਸੀਂ ਇਹ ਤੁਹਾਡਾ ਇੰਨਾ ਹੀ ਬੜਾ, ਤੁਸੀਂ ਬੈਠੇ ਰਹੋ, ਇਹ ਛਾਪੇ ਪੈ ਜਾਣ, ਤੁਸੀਂ ਬੈਠੇ ਰਹੋ। ਹਾਏ ਹਾਏ, ਮੈਂ ਨਹੀਂ ਕਮਾਉਣਾ, ਮੈਂ ਕਮਾ ਕਾਹਦਾ ਲਿਆ। ਲੈ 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 ਲੈ, ਇਹ ਹਿੱਸਾ ਪੈ ਜਾਂਦੇ ਸੇਵਾ ਚ।
ਲੈ ਭੰਗੜਾ ਮਾਰਦੀ ਆ। ਫਰੰਟ ਤੇ ਦੀ, ਫਰੰਟ ਤੇ, ਫਰੰਟ ਤੇ।
ਲੈ ਹੁਣ ਹੁਣ ਹੋ ਗਈ।
ਮੰਮਾ ਨੂੰ ਵੇਖ ਕੇ ਕਰਦੀ ਆ।
ਹਾਂ, ਹੋਈ ਨਾ, ਚੰਗਾ ਭਲਾ ਬੈਠਾ ਰਜਾਈ 'ਚ ਲੋਕੇ।
ਮੈਂ ਫਿਰ ਮੈਂ ਨਾ ਕਰਦਾ ਨਹੀਂ ਚਾਹ ਬਣਾ ਕੇ ਤੁਹਾਨੂੰ ਪਿਆ ਨਹੀਂ ਬਣਾ ਦੇਣੀ, ਮੈਂ ਬਣਾਉਣੀ ਹੈ।
ਉਹ ਵੀ ਨਾਲ ਕਰ। ਹਾਂ, ਚਾਹ ਮੈਂ ਬਣਾ ਲਈ। ਚਲੋ ਤੇ ਤੁਸੀਂ ਨਾਲ ਕਢਾ ਲਾ ਨਾ, ਤੇ ਪਾਣੀ ਰਿੱਝ ਪਾ ਚਲੀ ਅੰਦਰ। ਫਿਰ ਉਹ ਕਲਰ ਪਾ ਕੇ ਆਉਣੇ ਤੁਸੀਂ।
ਕੁੱਟ ਕੇ ਆਵੇ, ਕੁੱਟ ਕੇ ਬਣਾ।
ਕਿਲੋ ਹੀ ਆ।
ਹਾਂਜੀ।
ਵਾਵਾ ਨਹੀਂ ਹੋ ਗਿਆ ਨਾ, ਫੁੱਲ ਗਈਆਂ ਲੱਗਦਾ ਮੈਨੂੰ।
ਕਿੱਲੋ ਕੁ ਲੱਗਦਾ। ਆਜੂ ਮੈਂ ਨਾ ਕੁੱਟ ਲੋ, ਡੰਡੇ ਗੁੰਡੇ ਚ ਕੁੱਟ ਲਈਏ।
ਉਹ ਡੰਡੇ ਉਹ ਨਹੀਂ ਕੁੱਟਣਾ, ਆਹ ਕੁੱਟਣੀਆਂ, ਉਹ ਨਹੀਂ ਕੁੱਟਣੀਆਂ।
ਉਹ ਤਾਂ ਵੈਸੇ ਦਫਾੜ ਹੋਏ ਹੁੰਦੇ ਆ। ਹੁਣ ਕੀ ਪਾਉਂਦਾ ਕਿੱਟੀ ਇਹਦੇ ਚ? ਜੱਜ ਨੂੰ ਫੜ ਲੂੰ, ਜੱਜ ਮੂੰਹ ਚ ਨਾ ਪਾ ਲੈ। ਪਾਣੀ ਪਿਆਉਣੀ ਤੜਕੇ ਠੰਡ ਚ।
ਬਾਲਟੀ ਬੂਲਟੀ ਫੜੋ 20 ਲੀਟਰ ਦੀ।
ਤਾਂ ਨੂੰ।
ਅਰੇ ਨਹੀਂ, ਕੋਈ ਨਹੀਂ ਉੱਡਦਾ, ਇਹ ਉੱਡਣਾ ਹੀ ਉੱਡਣਾ ਹੈ, ਇਦਾਂ ਦਾ ਹੀ ਹੁੰਦਾ ਹੈ। ਫੇਰ ਥੋੜੀ ਜਿਹੀ ਲੇਅਰ ਥੋੜਾ ਛੱਡ ਕੇ ਨਾ ਫੇਰ ਲੇਅਰ ਬਣਾਏਗਾ। ਥੋੜਾ ਜਿਹਾ ਥਾਂ ਛੱਡ ਕੇ ਇੱਥੇ ਵੈਸੇ ਹੀ ਇਦਾਂ ਦਾ ਗੋਲ ਗੋਲ ਬਣਾ ਦੇ।
ਨਾਲ ਨਾਲ
ਹਾਂ, ਥੋੜਾ ਛੱਡ ਕੇ ਥਾਂ। ਕੋਈ ਨਹੀਂ, ਕੋਈ ਨਹੀਂ ਆ।
ਆ ਕੀ ਰੰਗ ਰੰਗੋਲੀ ਬਣਾਉਂਦੇ ਆ।
ਹਾਂ, ਪਿੱਛੇ ਹੋ ਜਾ ਪੁੱਤ।
ਚਾਕ ਦੀ ਪਈ ਬਣੀ ਆ।
ਹਾਂ, ਚਾਕ ਹੋਵੇ ਨਾ ਥੱਲੇ ਵਾਹ ਕੇ ਨਾ ਫਿਰ ਬਣਾਵੇਂ। ਮੈਨੂੰ ਗੁਰੀ ਕਹਿੰਦਾ ਮਿੱਟੀ ਨਾਲ ਬਣਾ ਲਓ ਥੱਲੇ। ਇਹਨੂੰ ਚਾਚੇ ਨੂੰ ਚੁੱਕ ਲਓ, ਚੁੱਕ ਏਕਮ ਚੁੱਕ ਉਹਨੂੰ।
ਮੰਮਾ ਜੀ, ਕਦੋਂ ਕੋ ਫਲਾਵਰ ਬਣਾ ਦੇ।
ਹਾਂ, ਸਾਡੇ ਘਰ ਆਉਣਾ Naggr kiratan, ਹਨਾ ਸ਼ੰਮੂ?
ਹਾਂ।
ਸ਼ੰਮੂ ਨੇ ਇਹ ਚੀਜ਼ਾਂ ਪਹਿਲੀ ਵਾਰ ਵੇਖਣੀਆਂ, ਛਾਦੇ ਪਤਾ ਨਹੀਂ ਗੱਗਦੀਆਂ ਉੱਥੇ, ਹਨਾ ਇਹ ਚੀਜ਼ਾਂ।
ਤੇ ਲਓ, ਇਹ ਵੀ ਨਿੱਕਾ ਨਿੱਕਾ ਜਿਹਾ ਵਾ, ਥੋੜਾ ਡਾਰਕ ਕਰੋ।
ਫਿਰ ਵੱਡਾ ਕਰ ਲੈਣਾ ਕੀਤੀ।
ਚਲੋ ਕੁੜੀਏ।
ਇਹਦੇ ਵਿੱਚ ਤੇ ਫੁੱਲ ਪਾ ਨਹੀਂ, ਆਹ ਦੇਖੋ ਨਾ, ਇੱਥੇ ਤੱਕ ਤੇ ਆਣ ਡਿਆ ਵਾ ਵੈਲ।
ਨਹੀਂ। ਇੱਥੇ
ਸਿਮਰਨ, ਪੁੱਛ ਆ ਦੀ ਮੰਮੀ ਨੂੰ ਬੁਲਾ ਹੈਗੀ ਗੁਰੂ ਗੋਬਿੰਦ ਸਿੰਘ ਦੀ ਫੋਟੋ।
ਕਿੱਦਾਂ ਦਾ ਬਣਾਵਾਂ ਹੁਣ ਦੱਸੋ ਫੁੱਲ? ਕੋਈ ਗੋਲ ਕਤੀਰਾ ਜਿਹਾ ਬਣਾਦਾ ਕੁਛ ਮੈਨੂੰ ਦੱਸੋ ਹੋਰ।
ਜਿਹੜਾ ਮਰਜ਼ੀ ਬਣਾ ਦੇ।
ਜੇ ਹੋਈ ਤਾਂ ਲੈ ਆਵਾਂ।
ਰੋਂਦਲਾ ਕੈਪ ਨਹੀਂ ਪਾਉਣੀ ਆਂਦੀ, ਮੈਂ ਆਂਦੀ ਕੈਪ ਨਹੀਂ ਪਾਉਣੀ।
ਲਾ।
ਇੱਥੇ ਮੈਂ ਉਹ
ਜ਼ਿਆਦਾ ਆਪਣਾ ਵਾਹਿਗੁਰੂ ਸਾਫ਼ ਕਰਤਾ welcome.
ਆ ਨਾਨੂ ਦੀ ਗੱਡੀ ਆਪਣੇ ਦੀ।
ਪਤਾ ਵਾ।
ਮਾਮੂ ਬੈਠਾ ਵਾ, ਮੈਂ ਕਹਿੰਦੀ ਪਤਾ ਨੀ ਕੌਣ ਬੈਠਾ ਵਾ।
ਵੱਡੀ ਕਿਉਂ ਕੀਤੀ?
ਮੰਮਾ।
ਹੈਂ?
ਹੁਣ ਕਿੱਥੇ ਜਾਣਾ?
ਨਾਨੀ ਚੱਲੀ ਆ ਬਸ ਸੰਗਤ ਦੇ ਮਗਰ।